ਤੋਂ ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਇਸ ਟਾਈਮ ਅਸੀਂ ਫਰੀਦਕੋਟ ਕਚਹਿਰੀਆਂ ਵਿਖੇ ਮੌਜੂਦ ਹਾਂ, ਜਿੱਥੇ ਕਿ ਐਸਐਸਪੀ ਦਫ਼ਤਰ ਵਿਖੇ ਪਿੰਡ ਚੰਦਭਾਨ ਦੇ ਲੋਕ ਪਹੁੰਚੇ ਹੋਏ ਆ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਜੋ ਗਮਦੂਰ ਸਿੰਘ ਪੱਪੂ, ਹਰਵਿੰਦਰ ਸਿੰਘ ਜੈਜੀ ਹੋਰਾਂ ਉੱਪਰ ਤਿੰਨ ਸੌ ਸੱਤ ਦਾ ਜਿਹੜਾ ਪਰਚਾ ਦਰਜ ਹੋਇਆ ਤੇ ਪੁਲਿਸ ਟਸ ਤੋਂ ਮਸ ਨਹੀਂ ਹੋ ਰਹੀ ਤੇ ਗਰੀਬ ਲੋਕਾਂ ਨੂੰ ਚੁੱਕ ਕੇ ਪੁਲਿਸ ਨੇ ਤਸ਼ੱਦਦ ਕੀਤਾ ਸੀ, ਪਰ ਜਿਹੜਾ ਕਿ ਗਮਦੂਰ ਸਿੰਘ ਧਨਾੜ ਆ, ਸ਼ੈਲਰਾਂ ਦਾ ਮਾਲਕ ਆ, ਉਹਨੂੰ ਹਾਲੇ ਤੱਕ ਗ੍ਰਿਫਤਾਰ ਨਹੀਂ ਕੀਤਾ। ਚਾਹੇ ਕੋਰਟ ਨੇ ਉਹਨਾਂ ਨੂੰ ਸਟੇ ਦੇ ਦਿੱਤੀ ਆ, ਪਰ ਉਹਦੇ ਵਿੱਚ ਜਿਹੜੇ ਹੋਰ ਲੋਕ ਨਾਮਜ਼ਦ ਆ, ਜਿਨ੍ਹਾਂ ਦੇ ਇਹ ਜਿਨ੍ਹਾਂ ਦੇ ਨਾਮ ਵਿੱਚ ਲਿਖਾਏ ਗਏ ਇਹਨਾਂ ਲੋਕਾਂ ਵੱਲੋਂ, ਪਰ ਉਹਨਾਂ ਨੂੰ ਹਾਲੇ ਤੱਕ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ, ਕਿਉਂਕਿ ਪੁਲਿਸ ਪ੍ਰਸ਼ਾਸਨ ਆ ਜਿਹੜਾ ਗਮਦੂਰ ਸਿੰਘ ਪੱਪੂ ਧਿਰ ਦੀ ਆ ਜਿਹੜੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਮਦਦ ਕਰ ਰਿਹਾ। ਜੇਕਰ ਗੱਲ ਕੀਤੀ ਜਾਵੇ ਐਮਐਲਏ ਮੋਲਕ ਦੀ ਸ਼ਹਿ ਦੇ ਉੱਤੇ ਗਮਦੂਰ ਸਿੰਘ ਪੱਪੂ ਆ ਜਿਹੜਾ ਉਹ ਗੁੰਡਾਗਰਦੀ ਤੇ ਧਨਾੜਪੁਣੇ ਦੇ ਕਰਕੇ ਉਹਨਾਂ ਨੇ ਜਿਹੜਾ ਇਹਨਾਂ ਲੋਕਾਂ ਤੇ ਜਬਰੀ ਪੁਲਿਸ ਤੋਂ ਜ਼ੁਲਮ ਕਰਵਾਇਆ ਸੀ। ਇਹ ਗੱਲ ਪੁਲਿਸ ਵੀ ਮੰਨ ਰਹੀ ਹੈ ਕਿ ਸਾਡੇ ਤੋਂ ਜਬਰੀ ਜ਼ੁਲਮ ਕਰਵਾਇਆ ਸੀ। ਤਾਂ ਹੁਣ ਇਹ ਲੋਕ ਆ ਜਿਹੜੇ ਪੱਕਾ ਮੋਰਚਾ ਲਾ ਕੇ ਬੈਠੇ ਹੋਏ ਆ। ਦੇਖੋ ਤਸਵੀਰਾਂ ਦੇ ਵਿੱਚ ਪੇਠੇ ਦੀ ਜਿਹੜੀ ਸਬਜ਼ੀ ਚੀਰੀ ਆ ਇਹਨਾਂ ਨੇ। ਇਹਨਾਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਆਪਾਂ। ਤਾਂ ਲੋਕ ਇੱਥੇ ਮੌਜੂਦ ਆ, ਇਹਨਾਂ ਨੇ ਪੱਕਾ ਮੋਰਚਾ ਲਾ ਲਿਆ, ਕਹਿੰਦੇ ਬਈ ਅਸੀਂ ਆ ਜਿਹੜਾ ਹੁਣ ਇਨਸਾਫ ਲੈ ਕੇ ਹੀ ਹੱਲਾਂਗੇ। ਜਿਹੜੇ ਬਾਕੀ ਬਚਦੇ ਆ, ਜਿਨ੍ਹਾਂ ਦੇ ਬਾਕੀ ਬਚਦਿਆਂ ਦੇ ਨਾਮ ਆ ਪਰਚੇ ਦੇ ਵਿੱਚ, ਤਾਂ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਵਾ ਕੇ ਫੇਰ ਹੀ ਜਾਣਾ। ਜੇਕਰ ਗੱਲ ਕੀਤੀ ਜਾਵੇ ਹਰਵਿੰਦਰ ਸਿੰਘ ਜੈਜੀ ਔਰ ਗਮਦੂਰ ਸਿੰਘ ਪੱਪੂ ਦੀ ਸਟੇ ਹੋਈ ਹੋਈ ਹੈ, ਗ੍ਰਿਫਤਾਰੀ ਤੇ ਰੋਕ ਲੱਗੀ ਹੋਈ ਹੈ, ਪਰ ਪੁਲਿਸ ਪ੍ਰਸ਼ਾਸਨ ਤੇ ਐਮਐਲਏ ਦਾ ਜ਼ੋਰ ਲੱਗਿਆ ਹੋਇਆ ਕਿ ਇਹਨਾਂ ਲੋਕਾਂ ਨੂੰ ਡਰਾ ਕੇ ਜਾਂ ਐਮਐਲਏ ਦੇ ਮਨ ਦੇ ਵਿੱਚ ਭੁਲੇਖਾ ਹੈਗਾ ਕਿ ਇਹ ਲੋਕ ਪਿੱਛੇ ਹੋ ਜਾਣਗੇ, ਉਹ ਭੁਲੇਖੇ ਨੂੰ ਦੂਰ ਕਰਦੇ ਹੋਏ ਲੋਕ ਆ ਜਿਹੜੇ ਇੱਥੇ ਹੁਣ ਫਰੀਦਕੋਟ ਕਚਹਿਰੀਆਂ ਐਸਐਸਪੀ ਦਫ਼ਤਰ ਦੇ ਹੁਣ ਸ਼ਾਮ ਦੇ ਜੇਕਰ ਗੱਲ ਕੀਤੀ ਜਾਵੇ ਕਰੀਬ ਸਾਢੇ ਛੇ ਤੋਂ ਪਲੱਸ ਦਾ ਸਮਾਂ ਹੋਣ ਵਾਲਾ, ਤਾਂ ਪਰ ਇੱਥੇ ਲੋਕ ਇਹ ਸਬਜ਼ੀ ਬਣਾ ਰਹੇ ਆ ਹੁਣ ਤੇ ਆਪਦੀ ਰੋਟੀ ਵੀ ਇੱਥੇ ਹੀ ਲਾਉਣਗੇ। ਤੇ ਅਸੀਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਨੇ ਆ ਤੇ ਗੱਲਬਾਤ ਅਸੀਂ ਕਰਾਂਗੇ ਇਹਨਾਂ ਦੇ ਮਜ਼ਦੂਰ ਆਗੂ ਦੇ ਨਾਲ। ਤਾਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ, ਇਹਨਾਂ ਦਾ ਮਜ਼ਦੂਰ ਆਗੂ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਵੀ ਕੀ ਮਸਲਾ ਕੀ ਹੈ ਤੇ ਕਿੱਥੋਂ ਤੱਕ ਆ ਜਿਹੜੀ ਗੱਲਬਾਤ ਹੋਈ ਹੈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਹਾਲ ਚਾਲ ਨੇ?
ਹਾਲ ਵਧੀਆ ਜੀ, ਦੇਖ ਰਹੇ ਹੋ।
ਕਿਵੇਂ ਹੋ ਫਿਰ? ਪੱਕਾ ਮੋਰਚਾ ਲਾ ਲਿਆ ਇੱਥੇ ਜੀ?
ਕਹਿੰਦੇ ਲੋੜ ਕਾਢ ਦੀ ਮਾਂ ਹੁੰਦੀ ਹੈਗੀ।
ਜੀ।
ਚਾਰ ਮਹੀਨੇ ਪਹਿਲਾਂ ਚੰਦ ਭਾਨ ਦੇ ਵਿੱਚ ਜੋ ਗੁੰਡਾਗਰਦੀ ਦਾ ਨੰਗਾ ਨਾਚ ਨੱਚਿਆ ਗਿਆ, ਇੱਕ ਸ਼ੈਲਰ ਮਾਲਕ ਦੇ ਵੱਲੋਂ ਜੋ ਮਜ਼ਦੂਰਾਂ ਦੇ ਉੱਤੇ ਜ਼ਬਰ ਕੀਤਾ ਗਿਆ, ਪੁਲਿਸ ਨੇ ਜ਼ਬਰ ਢਾਇਆ ਗਿਆ, ਲੋਕਾਂ ਦੇ ਘਰਾਂ ਦੀ ਲੁੱਟ ਮਾਰ ਕੀਤੀ ਗਈ, ਮਜ਼ਦੂਰਾਂ ਨਾਲ ਕੁੱਟਮਾਰ ਹੋਈ, ਉਹਨਾਂ ਦੇ ਪਰਚੇ ਹੋਏ, ਉਹਨਾਂ ਦੀਆਂ ਕੁਝ ਰਹਿੰਦੀਆਂ ਮੰਗਾਂ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਲਗਾਤਾਰ ਆ ਜਿਹੜਾ ਉਹ ਲਮਕਾ ਵਾਲੀ ਨੀਤੀ ਹੈਗੀ।
ਜੀ, ਹੂੰ
ਪ੍ਰਸ਼ਾਸਨ ਨਾਲ ਮੀਟਿੰਗਾਂ ਹੁੰਦੀਆਂ ਨੇ, ਗੱਲਬਾਤ ਹੁੰਦੀ ਆ, ਭਰੋਸੇ ਦਿੱਤੇ ਜਾਂਦੇ ਆ, ਭਰੋਸੇ ਟੁੱਟ ਜਾਂਦੇ ਆ। ਲਗਾਤਾਰ ਗੱਲਬਾਤ ਦੇ ਵਿੱਚੋਂ ਜਦੋਂ ਕੁਝ ਵੀ ਨਾ ਨਿਕਲਦਾ ਦੇਖ ਕੇ ਅਸੀਂ ਚੰਦ ਭਾਨ ਜ਼ਬਰ ਵਿਰੋਧੀ ਐਕਸ਼ਨ ਕਮੇਟੀ ਦੇ ਵੱਲੋਂ ਅੱਜ ਇੱਕ ਲਗਾਤਾਰ ਮੋਰਚਾ ਚਾਲੂ ਕੀਤਾ ਵਾ। ਕੱਲ੍ਹ ਤੱਕ ਡੀਆਈਜੀ ਨਾਲ ਮੀਟਿੰਗ ਦਾ ਸਮਾਂ ਤੈਅ ਹੋਇਆ ਵਾ ਦਸ ਵਜੇ। ਦੇਖਦੇ ਹਾਂ ਜੇਕਰ ਮੀਟਿੰਗ ਦੇ ਵਿੱਚੋਂ ਵੀ ਇਹੀ ਖਾਲੀ ਲਿਫਾਫਾ ਹੀ ਨਿਕਲਦਾ ਵਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੋਰਚਾ ਜਿਹੜਾ ਉਹ ਲਗਾਤਾਰ ਚੱਲੂਗਾ।
ਇੱਕ ਗੱਲ ਆ ਜਿਹੜੀ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਐਮਐਲਏ ਦਾ ਨਾਮ ਵੱਡੇ ਪੱਧਰ ਤੇ ਆ ਰਿਹਾ, ਸਰਕਾਰ ਵਿੱਚ ਸ਼ਾਮਲ ਹੁੰਦੀ ਨਜ਼ਰ ਆ ਰਹੀ ਹੈ। ਸਰਕਾਰ ਦੀ ਸ਼ਹਿ ਤੇ ਕਹਿੰਦੇ ਆ ਕਿ ਇਹ ਸਭ ਕੁਝ ਕੀਤਾ ਜਾ ਰਿਹਾ ਗਮਦੂਰ ਸਿੰਘ ਪੱਪੂ ਵੱਲੋਂ।
ਜਿਹੜਾ ਸ਼ੈਲਰ ਮਾਲਕ ਆ ਗਮਦੂਰ ਸਿੰਘ, ਅਸੀਂ ਉਹਨੂੰ ਇੱਕ ਵਿਅਕਤੀ ਨਹੀਂ ਸਮਝਦੇਗੇ। ਅਸਲ 'ਚ ਅਸੀਂ ਉਹਨੂੰ ਇਹ ਸਮਝਦੇ ਹਾਂ ਕਿ ਜੋ ਕੁਝ ਵਾਪਰਿਆ, ਜੋ ਕੁਝ ਉਹਨਾਂ ਨੇ ਕੀਤਾ, ਉਹ ਇਕੱਲਿਆਂ ਨੇ ਨਹੀਂ ਕੀਤਾ ਹੈਗਾ ਗਾ, ਕਿਉਂਕਿ ਰਾਜਨੀਤਿਕ ਜਿਹੜੇ ਲੋਕ ਆ, ਭਾਵੇਂ ਅਮੋਲਕ ਸਿੰਘ ਐਮ ਐਲ ਏ ਆ, ਭਾਵੇਂ ਇੱਥੋਂ ਦਾ ਪ੍ਰਸ਼ਾਸਨ ਆ, ਭਲਾ ਇਸ ਇੱਥੋਂ ਦੀ ਐਸ ਐਸ ਪੀ ਪ੍ਰਿਗਿਆ ਜੈਨ ਆ, ਇਹਨਾਂ ਨੇ ਸਾਰਿਆਂ ਨੇ ਹੀ ਸਾਰਿਆਂ ਦੀ ਸ਼ਹਿ ਦੇ ਉੱਤੇ ਇਹ ਸਾਰਾ ਕੁਝ ਹੋਇਆਗਾ।
ਹੂੰ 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 ਹੂੰ
ਕਿਉਂਕਿ ਇੱਕ ਮਜ਼ਦੂਰਾਂ ਦੀ ਛੋਟੀ ਜਿਹੀ ਮੰਗ ਸੀ, ਕੋਈ ਬਹੁਤ ਵੱਡੀ ਮੰਗ ਨਹੀਂ ਸੀ ਕਿ ਇੱਕ ਨਾਲੀ ਦਾ ਮਸਲਾ ਸੀ, ਤੇ ਜਿਹੜਾ ਨਾਲੀ ਦਾ ਮਸਲਾ ਅਜੇ ਤੱਕ ਵੀ ਜਿਉਂ ਦਾ ਤਿਉਂ ਬਣਿਆ ਹੋਇਆਗਾ, ਅਜੇ ਤੱਕ ਵੀ ਉਹ ਹੱਲ ਨਹੀਂ ਹੋਇਆਗਾ।
ਹੂੰ ਹੂੰ
ਇੱਥੋਂ ਤੱਕ ਕਿ ਸਾਡੇ ਸਾਨੂੰ ਐਕਸ਼ਨ ਕਮੇਟੀ ਨੂੰ ਇਹ ਵੀ ਕਿਹਾ ਗਿਆ ਸੀ ਕਿ ਕੋਈ ਸੰਨ ਵਿਚਾਲੇ ਵਾਲਾ ਰਸਤਾ ਲੱਭ ਕੇ ਦਿਓ ਨਾਲੀ ਵਾਸਤੇ, ਹਾਲਾਂਕਿ ਅਸੀਂ ਸੰਨ ਵਿਚਾਲੇ ਵਾਲਾ ਰਸਤਾ ਵੀ ਲੱਭ ਕੇ ਦਿੱਤਾ ਤੇ ਪ੍ਰਸ਼ਾਸਨ ਨੇ ਉਹਨੂੰ ਅਜੇ ਵੀ ਹੱਲ ਨਹੀਂ ਕੀਤਾ ਵਾ। ਤੇ ਸਾਡੀਆਂ ਜਿਹੜੀਆਂ ਮੰਗਾਂ ਨੇ ਅੱਜ ਦੀਆਂ ਮੁੱਖ ਮੰਗਾਂ, ਉਹ ਦੋ ਮੰਗਾਂ ਨੇ। ਇੱਕ ਤਾਂ ਜਿਹੜੇ ਗਮਦੂਰ ਵਰਗੇ ਨੇ, ਉਹਨਾਂ ਉਹ ਦੋਸ਼ੀ ਆ, ਉਹਨਾਂ ਨੇ ਮਜ਼ਦੂਰਾਂ ਦੇ ਉੱਤੇ ਜ਼ਬਰ ਕੀਤਾ, ਉਹਨਾਂ ਨੇ ਘਰਾਂ ਦੀਆਂ ਭੰਨ ਤੋੜ ਕੀਤੀ, ਉਹਨਾਂ ਦੇ ਉੱਤੇ ਪਰਚੇ ਹੈਗੇ ਨੇ, ਐਸਸੀ ਐਕਟ ਲੱਗਿਆ ਹੋਇਆ ਹੈਗਾ, ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਹੂੰ
ਦੂਜੀ ਮੰਗ ਹੈਗੀ ਵੀ ਜਿਹੜੇ ਇਕਤਾਲੀ ਮਜ਼ਦੂਰਾਂ ਦੇ ਉੱਤੇ ਪਰਚੇ ਪਾ ਕੇ ਜੇਲ੍ਹ ਭੇਜਿਆ ਗਿਆ ਸੀ, ਭਾਵੇਂ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ, ਪਰ ਉਹਨਾਂ ਦੇ ਪਰਚੇ ਦੀ ਕੈਂਸਲੇਸ਼ਨ ਆ ਜਿਹੜੀ ਉਹ ਅਜੇ ਤੱਕ ਵੀ ਪ੍ਰਸ਼ਾਸਨ ਨੇ ਨਹੀਂ ਕੀਤੀ ਗਈ।
ਹੂੰ ਜੀ, ਤੁਹਾਨੂੰ ਲੱਗਦਾ ਪ੍ਰਸ਼ਾਸਨ ਤੁਹਾਡੀ ਗੱਲ ਮੰਨ ਜੂਗਾ ਜੀ? ਜਿਵੇਂ ਪ੍ਰਸ਼ਾਸਨ ਨੇ ਉਹਨਾਂ ਮਜ਼ਦੂਰਾਂ ਉੱਪਰ ਤਸ਼ੱਦਦ ਕੀਤਾ, ਉਹਨਾਂ ਨੂੰ ਚਾਹੇ ਤੁਹਾਡੇ ਜ਼ੋਰ ਦੀ ਗੱਲ ਕਹਿ ਦਈਏ, ਲੋਕਾਂ ਦੀ ਏਕਤਾ ਦੀ ਗੱਲ ਕਹਿ ਦਈਏ, ਪੂਰਾ ਪੰਜਾਬ ਆ ਜਿਹੜਾ ਪੂਰਾ ਪਿੰਡ ਚੰਦ ਭਾਨ ਦੇ ਲਈ ਖੜਿਆ, ਪੂਰੇ ਪਿੰਡ ਚੰਦ ਭਾਨ ਦੇ ਲੋਕਾਂ ਨੇ ਬੱਚਾ ਬੱਚੀ ਝੋਕ ਦਿੱਤਾ ਔਰ ਪਿੰਡ ਚੰਦ ਭਾਨ ਦੇ ਲੋਕਾਂ ਨੇ ਵੀ ਜਜ਼ਬਾ ਦਿਖਾਇਆ, ਉੱਥੋਂ ਦੀਆਂ ਔਰਤਾਂ ਨੇ ਵੀ ਜਜ਼ਬਾ ਦਿਖਾਇਆ। ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਟਸ ਤੋਂ ਮਸ ਹੋ ਜਾਊਗਾ? ਨਜ਼ਰ ਆ ਰਿਹਾ ਕਿਤੇ? ਜੇਕਰ ਗੱਲ ਕੀਤੀ ਜਾਵੇ ਦੂਜੇ ਮਹੀਨੇ ਦੀ ਗੱਲ ਹੈ ਤੇ ਅੱਜ ਹੁਣ ਤੁਸੀਂ ਦੇਖ ਲਓ ਕਿ ਮਹੀਨੇ ਕਿੰਨੇ ਹੋ ਗਏ।
ਤੀਹ ਮੀਟਿੰਗਾਂ ਲਗਭਗ ਪ੍ਰਸ਼ਾਸਨ ਦੇ ਨਾਲ ਹੋਊਗਾ, ਤੀਹ ਮੀਟਿੰਗਾਂ ਤੀਹ ਮੀਟਿੰਗਾਂ ਦੇ ਵਿੱਚ ਇਹੋ ਹੀ ਚੱਲਦਾ ਰਿਹਾ ਵੀ ਮਸਲੇ ਹੱਲ ਹੋਣਗੇ ਜੀ, ਅਸੀਂ ਮੁਆਵਜ਼ਾ ਦੇਤਾ ਮਜ਼ਦੂਰਾਂ ਨੂੰ ਜੀ, ਜ਼ਖਮਾਂ ਦਾ ਇਲਾਜ ਕਰਾਤਾ। ਇੱਥੋਂ ਅੱਗੇ ਗੱਲ ਨਹੀਂ ਵੱਧ ਰਹੀ ਗੀ।
ਹੂੰ
ਅੱਗੇ ਗੱਲ ਕਿਉਂ ਨਹੀਂ ਵੱਧ ਰਹੀ? ਕਿਉਂਕਿ ਇੱਥੇ ਲੜਨਾ ਪੈਂਦਾ ਵਾ।
ਹੂੰ
ਲੋਕ ਜਦੋਂ ਲੜਦੇ ਆ ਉਦੋਂ ਹੀ ਮਸਲਾ ਹੱਲ ਕੋ ਥੋੜ੍ਹਾ ਬਹੁਤਾ ਮਸਲਾ ਹੱਲ ਹੁੰਦਾ। ਜਿਵੇਂ ਕਹਿੰਦੇ ਹੁੰਦੇ ਆ ਕਿ ਜਿੰਨਾ ਚਿਰ ਬੱਚਾ ਰੋਂਦਾ ਨਹੀਂ ਉਨਾ ਚਿਰ ਤੇ ਮਾਂ ਵੀ ਦੁੱਧ ਨਹੀਂ ਦਿੰਦੀ ਗੀ। ਇਹੀ ਹਾਲਾਤ ਬਣੇ ਹੋਏ ਆ ਸਾਡੇ ਦੇਸ਼ ਦੇ ਵੀ ਜਿੰਨਾ ਚਿਰ ਲੋਕ ਸੜਕਾਂ 'ਤੇ ਨਹੀਂ ਆਉਂਦੇ, ਜਿੰਨਾ ਚਿਰ ਲੋਕ ਧਰਨਿਆਂ 'ਤੇ ਨਹੀਂ ਬਹਿੰਦੇ, ਜਿੰਨਾ ਚਿਰ ਲੋਕ ਸਰਕਾਰ ਦਾ ਪਿੱਟ ਸਿਆਪਾ ਨਹੀਂ ਕਰਦੇ, ਉਨਾ ਚਿਰ ਸਰਕਾਰਾਂ, ਉਨਾ ਚਿਰ ਪ੍ਰਸ਼ਾਸਨ ਟਸ ਤੋਂ ਮਸ ਨਹੀਂ ਹੁੰਦਾ ਵਾ।
ਗਮਦੂਰ ਇੰਨਾ ਕਹਿ ਦਈਏ ਕਿ ਤਾਕਤਵਰ ਹੋ ਗਿਆ ਕਿ ਪੁਲਿਸ ਪ੍ਰਸ਼ਾਸਨ ਤੋਂ ਕਾਬੂ ਨਹੀਂ ਆਉਂਦਾ?
ਇਹ ਤਾਕਤਵਰ ਨਹੀਂ ਹੈਗਾ ਗਾ, ਤਾਕਤ ਅਸਲ 'ਚ ਉਹਨੂੰ ਦਿੱਤੀ ਗਈ ਹੈਗੀ। ਜਿਹੜੀਆਂ ਪਾਰਟੀਆਂ ਨੇ ਫੰਡ ਲੈ ਕੇ, ਉਹਨਾਂ ਤੋਂ ਫੰਡ ਲੈ ਕੇ ਚੋਣਾਂ ਜਿੱਤੀਆਂ, ਕੁਰਸੀਆਂ ਹਾਸਲ ਕੀਤੀਆਂ, ਅਸਲ 'ਚ ਗਮਦੂਰ ਹੀ ਅੱਜ ਜੇ ਕਹਿਣਾ ਹੋਵੇ ਆਮ ਆਦਮੀ ਪਾਰਟੀ ਦਾ ਇੱਕ ਥੰਮ ਬਣਿਆ ਹੋਇਆ ਹੈਗਾ, ਕਿਉਂਕਿ ਮਜ਼ਦੂਰਾਂ ਦੇ ਮੁਕਾਬਲੇ ਆ ਉਹ ਪ੍ਰਸ਼ਾਸਨ ਆ ਜਿਹੜਾ, ਜਿਹੜੀ ਸਰਕਾਰ ਆ ਉਹਨੂੰ ਜ਼ਿਆਦਾ ਤਵੱਜੋ ਦੇ ਰਹੀ ਆ ਤੇ ਮਜ਼ਦੂਰਾਂ ਦੇ ਮਸਲਿਆਂ ਤੇ ਜਿਹੜੀ ਸਰਕਾਰ ਆ ਉਹ ਜਿਹੜਾ ਪ੍ਰਸ਼ਾਸਨ ਆ ਉਹ ਘੱਟ ਗੰਭੀਰ ਹੈਗਾ।
ਜੀ।
ਇਸ ਕਰਕੇ ਮਜ਼ਦੂਰਾਂ ਦੇ ਜਿਹੜੇ ਮਸਲੇ ਆ ਉਹ ਤੇ ਜਿਹੜੀ ਸਰਕਾਰ ਆ, ਜਿਹੜੀ ਕਹਿੰਦੀ ਹੁੰਦੀ ਸੀ ਕਿ ਸਰਕਾਰ ਨੇ ਕੰਮੀਆਂ ਦੇ ਵਿਹੜਿਆਂ ਚੋਂ ਚੱਲਣਾ, ਸਰਕਾਰ ਨੇ ਸੱਥਾਂ ਚੋਂ ਚੱਲਣਾ, ਸਰਕਾਰ ਨੇ ਪਿੱਪਲਾਂ ਥੱਲੋਂ ਚੱਲਣਾ, ਸਰਕਾਰ ਨੇ ਬੋਹੜਾਂ ਥੱਲੋਂ ਚੱਲਣਾ, ਤੇ ਉਹ ਸਰਕਾਰ, ਇਹ ਪੰਜਾਬ ਦੀ ਸਰਕਾਰ ਜਿਹੜੀ ਉਹ ਨਖਿੱਧ ਸਾਬਤ ਹੋਈ ਆ, ਕਿਉਂਕਿ ਜਿਹੜੇ ਮਜ਼ਦੂਰਾਂ ਦੇ ਮਸਲੇ ਆ, ਜਿਹੜੀਆਂ ਮਜ਼ਦੂਰਾਂ ਦੀਆਂ ਮੰਗਾਂ, ਉਹ ਜਿਉਂਦੀਆਂ ਤਿਉਂ ਆ ਤੇ ਸਾਢੇ ਤਿੰਨ ਸਾਲਾਂ 'ਚ ਇੱਕ ਵਾਰ ਵੀ ਇਸ ਮੁੱਖ ਮੰਤਰੀ ਨੇ, ਇਸ ਸਰਕਾਰ ਨੇ ਮਜ਼ਦੂਰਾਂ ਦੇ ਪੱਖ 'ਚ ਇੱਕ ਸ਼ਬਦ ਤੱਕ ਨਹੀਂ ਬੋਲਿਆ।
ਨਹੀਂ, ਉੱਥੋਂ ਦਾ ਐਮਐਲਏ ਉੱਥੇ ਵਿੱਚ ਟੰਗ ਅੜਾ ਰਿਹਾ ਜਾਂ ਪ੍ਰਸ਼ਾਸਨ ਨਹੀਂ ਕਾਰਵਾਈ ਕਰ ਰਿਹਾ? ਸਿੱਧੇ ਤੌਰ ਤੇ ਜੇਕਰ ਗੱਲ ਕਹੀਏ, ਸਥਿਤੀ ਕਿੱਥੇ ਰੁਕੀ ਹੈ?
ਸਿੱਧਾ ਰਾਜਨੀਤਿਕ ਦਬਾਅ ਆ ਪ੍ਰਸ਼ਾਸਨ ਦੇ ਉੱਤੇ, ਸਿੱਧੀ ਇੱਥੋਂ ਦੇ ਐਮਐਲਏ ਦੀ ਸ਼ਹਿ ਦੇ ਉੱਤੇ ਸਾਰਾ ਸਾਰਾ ਕੁਝ ਹੋਇਆ ਵਾ। ਪ੍ਰਸ਼ਾਸਨ ਵੀ ਰਾਜਨੀਤਿਕ ਦਬਾਅ 'ਚ ਆ।
ਐਮਐਲਏ ਦਾ ਕੀ ਨਾਮ ਹੈ ਜੀ?
ਅਮੋਲਕ ਸਿੰਘ ਐਮਐਲਏ ਹਲਕਾ ਜੈਤੋ, ਅਮੋਲਕ ਸਿੰਘ ਦਾ ਸਿੱਧਾ ਇਹਦੇ ਚ ਹੱਥ ਆ ਇਹ, ਕਿਉਂਕਿ ਸਪਸ਼ਟ ਨੇ ਕੁਝ ਚੀਜ਼ਾਂ। ਪਿਛਲੇ ਦਿਨਾਂ ਦੇ ਵਿੱਚ ਜਦੋਂ ਇਹ ਦੋਵੇਂ ਧਿਰਾਂ ਦਾ ਰਾਜੀਨਾਮਾ ਹੋਣ ਦੀ ਗੱਲ ਤੈਅ ਹੋਈ ਸੀ, ਚੱਲੀ ਸੀ, ਤਾਂ ਉਦੋਂ ਐਕਸ਼ਨ ਕਮੇਟੀ ਵੱਲੋਂ ਆਪਦੀਆਂ ਸ਼ਰਤਾਂ ਰੱਖੀਆਂ ਗਈਆਂ ਸੀ ਕਿ ਜਿਹੜਾ ਗਮਦੂਰ ਸਿੰਘ ਨੇ ਜੋ ਕੀਤਾ ਉਹਦਾ ਉਹਦੀ ਗਲਤੀ ਮੰਨੇ। ਤਾਂ ਉਹਦੇ ਵਿੱਚ ਇਹ ਆ ਗਿਆ ਸੀ ਕਿ ਜੇ ਗਮਦੂਰ ਸਿੰਘ ਗਲਤੀ ਨਹੀਂ ਮੰਨਦਾ ਤਾਂ ਐਮਐਲਏ ਵੱਲੋਂ ਇਹ ਆ ਗਿਆ ਸੀ ਵੀ ਛੱਡੋ ਜੀ ਗਮਦੂਰ ਸਿੰਘ ਨੂੰ ਤੁਸੀਂ, ਵੀ ਅਸੀਂ ਕਹਿ ਦਿੰਦੇ ਆ, ਮੈਂ ਕਹਿਣਾ ਵੀ ਯਾਰ ਵੀ ਜੋ ਹੋਇਆ ਉਹ ਗਲਤ ਹੋਇਆ। ਤਾਂ ਇੱਥੋਂ ਇਹ ਗੱਲ ਸਪਸ਼ਟ ਸਾਫ਼ ਆ ਕਿ ਐਮਐਲਏ ਗਮਦੂਰ ਦਾ, ਇੱਥੋਂ ਦੇ ਐਸਐਸਪੀ ਦਾ, ਇੱਥੋਂ ਦੇ ਡੀਆਈਜੀ ਦਾ, ਸਾਰਿਆਂ ਦਾ ਜਿਹੜੀ ਮਿਲੀ ਭੁਗਤ ਆ ਮਜ਼ਦੂਰਾਂ ਨੂੰ ਸਬਕ ਸਿਖਾਉਣ ਦੇ ਉੱਤੇ ਜਿਹੜੀ ਸੀਗੀ ਇੱਥੋਂ ਦੀ ਸਰਕਾਰ ਦੀ ਨੀਤੀ ਸੀ, ਉਹ ਸਰਕਾਰ ਨੇ ਆਪਦੀ ਨੀਤੀ ਦੇ ਤਹਿਤ ਮਜ਼ਦੂਰਾਂ ਦੇ ਉੱਤੇ ਜ਼ਬਰ ਕੀਤਾ ਤੇ ਅੱਜ ਵੀ ਉਹ ਲਮਕਾਉਣ ਤੇ ਲੱਗੇ ਹੋਏ ਆ। ਦਮੋਂ ਕੱਢਣ ਦੀ ਨੀਤੀ ਆ ਵੀ ਮਜ਼ਦੂਰਾਂ ਨੂੰ ਦਮੋਂ ਕੱਢੋ, ਕਿੰਨਾ ਟਾਈਮ ਆਉਣਗੇ ਮਜ਼ਦੂਰ, ਅੱਜ ਚਾਰ ਮਹੀਨੇ ਹੋ ਗਏ, ਦੋ ਮਹੀਨੇ ਹੋਰ ਚੱਲ ਬਣਨ, ਚੱਲ ਪੂ ਸੰਘਰਸ਼, ਚਾਰ ਮਹੀਨੇ ਹੋਰ, ਪਰ ਇਹ ਭੁਲੇਖਾ ਵਾ, ਪ੍ਰਸ਼ਾਸਨ ਨੂੰ ਵੀ ਭੁਲੇਖਾ, ਸਰਕਾਰ ਨੂੰ ਵੀ ਭੁਲੇਖਾ। ਜਿਹੜੇ ਮਜ਼ਦੂਰ ਆ, ਮਜ਼ਦੂਰਾਂ ਕੋਲ ਗਵਾਉਣ ਨੂੰ ਸਿਰਫ ਜੰਜੀਰਾਂ, ਜਿੱਤਣ ਲਈ ਉਹਨਾਂ ਕੋਲੇ ਸਾਰਾ ਸੰਸਾਰ ਆ। ਤੇ ਅਸੀਂ ਲੜਾਂਗੇ, ਉਦੋਂ ਤੱਕ ਲੜਾਂਗੇ ਜਦੋਂ ਤੱਕ ਚੰਦ ਭਾਨ ਦੇ ਜਿਹੜੇ ਪੀੜਤ ਲੋਕ ਆ, ਜਿਹੜੀਆਂ ਸਾਡੀਆਂ ਮਾਵਾਂ, ਸਾਡੇ ਮਜ਼ਦੂਰ ਭਰਾ ਪੀੜਤ ਨੇ, ਉਹਨਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ। ਇਹ ਮੋਰਚਾ, ਇਹ ਸੰਘਰਸ਼ ਅਸੀਂ ਓਨਾ ਚਿਰ ਜਾਰੀ ਰੱਖਾਂਗੇ।
ਜੀ, ਧੰਨਵਾਦ।